RBI ਨੇ ਇੱਕ ਬੇਹੱਦ ਵੱਡੇ ਪੱਧਰ ਦਾ ਖੁਲਾਸਾ ਕੀਤਾ ਹੈ, ਇੱਕ ਅਜਿਹੀ ਜਾਣਕਾਰੀ ਸਾਂਝੀ ਕੀਤੀ ਹੈ ਜਿਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੇ ਸਿੱਕੇ ਜਿਨ੍ਹਾਂ ਦੀ ਵਰਤੋਂ ਤੁਸੀਂ ਕਰਦੇ ਹੋ, ਉਹਨਾਂ ਨੂੰ ਲੈ ਕੇ ਇੱਕ ਬੇਹੱਦ ਵੱਡਾ ਫੈਸਲਾ ਜਾਰੀ ਕਰ ਦਿੱਤਾ ਹੈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਜਾਣਕਾਰੀ ਨੂੰ ਸੁਣਨਾ ਔਰ ਲੋਕਾਂ ਤੱਕ ਪਹੁੰਚਾਉਣਾ ਬੇਹੱਦ ਜ਼ਰੂਰੀ ਹੈ, ਕਿਉਂਕਿ RBI ਦੇ ਵੱਲੋਂ ਬੇਹੱਦ ਵੱਡੇ ਪੱਧਰ ਦਾ ਐਲਾਨ ਇੱਕ ਕਰ ਦਿੱਤਾ ਗਿਆ। ਜਾਣਕਾਰੀ ਸਾਹਮਣੇ ਆਈ ਹੈ ਕਿ ਹੁਣ ਜਿਹੜੇ ਰਿਕਸ਼ਾ ਚਾਲਕ ਹੋਣ ਜਾਂ ਫਿਰ ਸਬਜ਼ੀ ਵੇਚਣ ਵਾਲੇ, ਬਹੁਤ ਸਾਰੇ ਲੋਕ 1 ਅਤੇ 2 ਰੁਪਏ ਦੇ ਸਿੱਕੇ, ਇੱਥੋਂ ਤੱਕ ਕਿ 50 ਪੈਸੇ ਦੇ ਸਿੱਕੇ ਇਹ ਦਾਅਵਾ ਕਰਦੇ ਹੋਏ ਵਾਪਸ ਕਰਦੇ ਹਨ ਕਿ ਉਹ ਹੁਣ ਵੈਧ ਨਹੀਂ ਹਨ। ਜੇਕਰ ਤੁਸੀਂ ਵੀ ਇਸ ਸਥਿਤੀ ਵਿੱਚ ਆਪਣੇ ਆਪ ਨੂੰ ਪਾਇਆ ਤਾਂ ਰਿਜ਼ਰਵ ਬੈਂਕ ਨੇ ਛੋਟੇ ਮੁੱਲ ਦੇ ਸਿੱਕਿਆਂ ਬਾਰੇ ਇੱਕ ਨਵਾਂ ਅਪਡੇਟ ਜਾਰੀ ਕਰ ਦਿੱਤਾ ਹੈ। ਕੇਂਦਰ ਬੈਂਕ ਨੇ ਸਪਸ਼ਟ ਤੌਰ ਤੇ ਕਿਹਾ ਕਿ ਸਿੱਕਿਆਂ ਬਾਰੇ ਫੈਲਾਈ ਜਾ ਰਹੀ ਕਿਸੇ ਵੀ ਗਲਤ ਜਾਣਕਾਰੀ ਜਾਂ ਬੇਬੁਨਿਆਦ ਦਾਅਵਿਆਂ ਨੂੰ ਨਜ਼ਰਅੰਦਾਜ਼ ਕੀਤਾ ਜਾਣਾ ਚਾਹੀਦਾ ਹੈ। ਚਾਹੇ 50 ਪੈਸੇ, ਚਾਹੇ 1 ਰੁਪਈਆ, 2 ਰੁਪਏ, 5 ਰੁਪਏ, 10 ਰੁਪਏ ਜਾਂ 20 ਰੁਪਏ ਦਾ ਸਿੱਕਾ, ਸਾਰੇ ਵੈਧ ਹਨ ਅਤੇ ਪੂਰੀ ਤਰ੍ਹਾਂ ਪ੍ਰਚਲਿਤ ਹਨ। ਬਹੁਤ ਸਾਰੇ ਲੋਕ ਸੋਚਦੇ ਹਨ ਜੇਕਰ ਇੱਕੋ ਮੁੱਲ ਦੇ ਸਿੱਕਿਆਂ ਤੇ ਵੱਖ-ਵੱਖ ਡਿਜ਼ਾਈਨ ਹਨ ਤਾਂ ਪੁਰਾਣੇ ਡਿਜ਼ਾਈਨ ਹੁਣ ਵੈਧ ਨਹੀਂ ਰਹਿ ਸਕਦੇ ਨੇ। ਬੈਂਕਾਂ ਦੇ ਅਨੁਸਾਰ ਇੱਕੋ ਮੁੱਲ ਦੇ ਸਿੱਕਿਆਂ ਤੇ ਕਈ ਡਿਜ਼ਾਈਨ ਹੋਣਾ ਆਮ ਗੱਲ ਹੈ ਅਤੇ ਇਹ ਸਾਰੇ ਡਿਜ਼ਾਈਨ ਵੈਧ ਰਹਿੰਦੇ ਨੇ। ਇਸ ਲਈ ਕਿਸੇ ਵੀ ਸਿੱਕੇ ਨੂੰ ਲੈ ਕੇ ਉਲਝਣ ਵਿੱਚ ਨਾ ਪਾਓ। ਜੇਕਰ ਕੋਈ ਵਪਾਰੀ ਸਿੱਕਾ ਸਵੀਕਾਰ ਕਰਨ ਤੋਂ ਇਨਕਾਰ ਕਰਦਾ ਹੈ ਤੇ ਤੁਹਾਡੇ ਕੋਲ ਹੌਲੀ-ਹੌਲੀ ਸਿੱਕਿਆਂ ਦੀ ਵਾਧੂ ਰਕਮ ਇਕੱਠੀ ਹੋ ਗਈ ਹੈ ਤਾਂ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਹੈ। ਤੁਸੀਂ ਉਹਨਾਂ ਨੂੰ ਆਪਣੇ ਨਜ਼ਦੀਕੀ ਬੈਂਕ ਵਿੱਚ ਜਮ੍ਹਾਂ ਕਰਵਾ ਸਕਦੇ ਹੋ ਤਾਂ ਜੋ ਉਹਨਾਂ ਨੂੰ ਨਕਦੀ ਵਿੱਚ ਬਦਲਿਆ ਜਾ ਸਕੇ। ਭਾਰਤੀ ਮੁਦਰਾ ਦੇ ਰੂਪ ਦੇ ਵਿੱਚ ਹਰੇਕ ਸਿੱਕੇ ਦਾ ਮੁੱਲ ਅਤੇ ਵੈਧਤਾ ਬਰਾਬਰ ਹੁੰਦੀ ਹੈ, ਭਾਵੇਂ ਇਸ ਦਾ ਆਕਾਰ ਬਦਲਿਆ ਹੋਵੇ, ਇਸ ਦਾ ਡਿਜ਼ਾਈਨ ਵੱਖਰਾ ਹੋਵੇ ਜਾਂ ਇਸ ਦੀ ਚਮਕ ਫਿੱਕੀ ਪੈ ਗਈ ਹੋਵੇ, ਪਰ ਹਰ ਇੱਕ ਸਿੱਕਾ ਜਿਹੜਾ ਵਾ ਉਹ ਪ੍ਰਚਲਿਤ ਆ ਔਰ ਹਰ ਇੱਕ ਸਿੱਕੇ ਦੀ ਇੱਕ ਆਪਣੀ ਹੀ ਵੈਲਿਊ ਬਣੀ ਹੋਈ ਹੈ। ਯਾਨੀ ਕਿ ਹੁਣ ਜੇਕਰ ਤੁਹਾਡੇ ਕੋਲੋਂ ਕੋਈ ਸਿੱਕਾ ਨਹੀਂ ਸਵੀਕਾਰ ਕਰਦਾ ਤੇ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ ਹੈ। ਤਾਂ ਹੁਣ ਤੁਹਾਡੇ ਹਰ ਇੱਕ ਸਿੱਕੇ ਦਾ ਮੁੱਲ ਪਵੇਗਾ। ਤੁਸੀਂ ਜੇਕਰ ਸਿੱਕੇ ਜ਼ਿਆਦਾ ਜਮ੍ਹਾਂ ਹੋ ਗਏ ਨੇ, ਕੋਈ ਵੀ ਵਪਾਰੀ ਜਾਂ ਕਾਰੋਬਾਰੀ ਨਹੀਂ ਸਿੱਕੇ ਲੈ ਰਿਹਾ, ਤਾਂ ਤੁਹਾਨੂੰ ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਤੁਸੀਂ ਆਪਣੇ ਨਜ਼ਦੀਕੀ ਬੈਂਕ ਦੇ ਵਿੱਚ ਜਾ ਕੇ ਸਿੱਕੇ ਨੂੰ ਜਮ੍ਹਾਂ ਕਰਵਾ ਸਕਦੇ ਹੋ ਔਰ ਉਸ ਤੋਂ ਬਾਅਦ ਉਸ ਨੂੰ ਨੋਟਾਂ ਦੇ ਵਿੱਚ, ਨਕਦੀ ਦੇ ਵਿੱਚ ਵੀ ਬਦਲਿਆ ਜਾ ਸਕਦਾ ਤੇ ਤੁਹਾਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈ ਸਕਦਾ। ਔਰ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਗਲਤ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ ਕਿ 1 ਰੁਪਏ ਦਾ, 5 ਰੁਪਏ ਦਾ, 10 ਰੁਪਏ ਦਾ, 20 ਰੁਪਏ ਦਾ ਸਿੱਕਾ ਅਵੈਧ ਹੋ ਗਿਆ, ਤਾਂ ਅਜਿਹੀਆਂ ਅਫਵਾਹਾਂ ਦੇ ਵਿੱਚ ਨਾ ਫਸੋ। ਹਰ ਇੱਕ ਸਿੱਕੇ ਦੀ ਵੈਲਿਊ ਹੈ, ਹਰ ਇੱਕ ਸਿੱਕਾ ਜਿਹੜਾ ਵਾ ਉਹ ਚੱਲ ਰਿਹਾ ਹੈ। ਤੁਸੀਂ ਕਿਸੇ ਨੂੰ ਵੀ ਦੇ ਕੇ ਕੋਈ ਚੀਜ਼ ਲੈ ਸਕਦੇ ਹੋ, ਪਰ ਜੇਕਰ ਕੋਈ ਸਵੀਕਾਰ ਨਹੀਂ ਕਰ ਰਿਹਾ ਤੇ ਤੁਸੀਂ ਨਜ਼ਦੀਕੀ ਬੈਂਕ ਦੇ ਵਿੱਚ ਜਾ ਕੇ ਜਿੰਨੇ ਵੀ ਸਿੱਕੇ ਤੁਹਾਡੇ ਕੋਲ ਜਮ੍ਹਾਂ ਹੋਏ ਨੇ ਉਹਨਾਂ ਨੂੰ ਨਕਦੀ ਦੇ ਵਿੱਚ ਬਦਲ ਸਕਦੇ ਹੋ। ਤੁਹਾਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤਾਂ RBI ਨੇ ਇੱਕ ਬੇਹੱਦ ਵੱਡਾ ਐਲਾਨ ਕਰ ਦਿੱਤਾ ਹੈ ਤੇ ਲੋਕਾਂ ਦੇ ਵੱਲੋਂ ਫੈਲਾਈ ਜਾ ਰਹੀ ਇਸ ਜਾਣਕਾਰੀ ਦੇ ਉੱਤੇ ਇੱਕ ਬੇਹੱਦ ਵੱਡਾ ਸਪਸ਼ਟੀਕਰਨ ਵੀ ਦੇ ਦਿੱਤਾ ਹੈ।